Delhi chalo ਨੂੰ ਲੈ ਕੇ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਵੱਡਾ ਕਾਫਲਾ Punjab ਤੋਂ ਦਿੱਲੀ ਵੱਲ ਰਵਾਨਾ ਹੋਵੇਗਾ। ਜੇ ਗੱਲ ਕਰੀਏ ਜ਼ਿਲ੍ਹਾ ਸੰਗਰੂਰ ਦੇ ਮੂਣਕ ਦੀ, ਤਾਂ ਮੂਣਕ ਦੇ ਵਿੱਚ ਵੱਡੀ ਗਿਣਤੀ ਵਿੱਚ ਬੱਸਾਂ ਦਾ ਜਿਹੜਾ ਕਾਫਲਾ ਹੈ ਉਹ ਦਿੱਲੀ ਨੂੰ ਰਵਾਨਾ ਹੋਵੇਗਾ। ਤੁਹਾਨੂੰ ਤਸਵੀਰਾਂ ਦਿਖਾ ਦਈਏ, ਬੱਸਾਂ ਇੱਥੇ ਮੂਣਕ ਵਿਖੇ ਇਕੱਠੀਆਂ ਹੋਣੀਆਂ ਸ਼ੁਰੂ ਹੋ ਗਈਆਂ ਨੇ। ਇਹ ਜਿਹੜਾ ਕਾਫਲਾ ਜਿਹੜਾ ਇੱਥੇ ਇਕੱਠਾ ਹੋਣਾ ਸ਼ੁਰੂ ਹੋ ਗਿਆ, ਕਿਉਂਕਿ ਵੱਡੀ ਗਿਣਤੀ ਵਿੱਚ ਜਿਹੜੀਆਂ ਬੱਸਾਂ ਉਹ ਇੱਥੇ ਪਹੁੰਚ ਚੁੱਕੀਆਂ ਨੇ। ਬੱਸਾਂ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਕਿਉਂਕਿ Delhi chalo ਕਿਸਾਨ ਮਹਾਪੰਚਾਇਤ ਦਾ ਜਿਹੜਾ ਨਾਅਰਾ ਹੈ ਉਹ ਨੂੰ ਲੈ ਕੇ ਇਹ ਜਾ ਰਹੇ ਨੇ, ਕਿਉਂਕਿ ਜਿਹੜੀਆਂ ਇਹਨਾਂ ਦੀਆਂ ਗਰੰਟੀਆਂ ਲਗਾਤਾਰ ਕਿਸਾਨ ਸੰਘਰਸ਼ ਕਰਦੇ ਆ ਰਹੇ ਆ, ਉਸ ਨੂੰ ਲੈ ਕੇ ਜਿਹੜੀਆਂ ਤਿਆਰੀਆਂ ਕਿਸਾਨਾਂ ਵੱਲੋਂ ਕੀਤੀਆਂ ਜਾਂਦੀਆਂ। ਇੱਥੇ ਬੀਬੀਆਂ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਨਾਮ ਹੈ ਜੀ ਤੁਹਾਡਾ?
ਜਸਬੀਰ ਕੌਰ ਉਗਰਾਹਾਂ, ਬਲਾਕ ਪ੍ਰਧਾਨ ਸੁਨਾਮ।
ਜਸਵੀਰ ਕੌਰ ਜੀ, ਅੱਜ ਦਿੱਲੀ ਜਾਣ ਦੀ ਤਿਆਰੀ ਕੀਤੀ ਹੈ ਭਾਰਤੀ ਕਿਸਾਨ ਉਗਰਾਹਾਂ ਵੱਲੋਂ, ਕਿਉਂਕਿ ਕਿਸ ਤਰ੍ਹਾਂ ਦੇਖ ਰਹੇ ਹੋ, ਕਿਉਂਕਿ ਜਿਹੜੀਆਂ ਮੰਗਾਂ ਨੇ ਤੁਹਾਡੀਆਂ ਕਾਫੀ ਲੰਬੇ ਸਮੇਂ ਤੋਂ ਅਟਕੀਆਂ ਹੋਈਆਂ ਨੇ, ਕਿਸ ਤਰ੍ਹਾਂ ਇਸ ਨੂੰ ਕਿਹੜੀਆਂ ਕਿਹੜੀਆਂ ਮੰਗਾਂ ਨੇ, ਕਿਸ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਜਿਹੜੀਆਂ ਇਸ ਵੇਲੇ ਕੀਤੀਆਂ ਹੋਈਆਂ?
ਦੇਖੋ, ਇੱਕ ਤਾਂ MSP guarantee ਕਾਨੂੰਨ ਮੰਗਦੇ ਹਾਂ ਅਸੀਂ ਵੀ ਜਿਹੜੀਆਂ ਸਾਡੀਆਂ 23 ਫਸਲਾਂ ਨੇ ਉਹਨਾਂ ਤੇ MSP guarantee ਕਾਨੂੰਨ ਬਣਾਵੇ ਸਰਕਾਰ। ਜਦੋਂ ਅਸੀਂ ਦੇਖੋ ਦਿੱਲੀ ਦੇ ਵਿੱਚ ਅੰਦੋਲਨ ਜਿੱਤ ਕੇ ਆਏ ਸੀਗੇ, ਸਵਾ ਸਾਲ ਅਸੀਂ ਉੱਥੇ ਬੈਠ ਕੇ ਆਏ ਹਾਂ ਦਿੱਲੀ ਦੀਆਂ ਬਰੂਹਾਂ ਤੇ, ਗਰਮੀਆਂ 'ਚ ਤੇ ਠੰਡਾਂ 'ਚ ਅਸੀਂ ਉੱਥੇ ਕੱਟੀਆਂ ਨੇ ਸਾਡੇ ਬਜ਼ੁਰਗਾਂ ਨੇ, 80-80 ਸਾਲ ਦੇ ਬਜ਼ੁਰਗ ਬੇਬੇ ਵੀਰ ਉੱਥੇ ਅਸੀਂ ਕੱਟ ਕੇ ਆਏ ਹਾਂ। ਉਦੋਂ ਸਾਨੂੰ ਸਰਕਾਰ ਨੇ ਕਿਹਾ ਸੀ, ਜਿਹੜੀ ਮੋਦੀ ਹਕੂਮਤ ਹੈ, ਮੋਦੀ ਹਕੂਮਤ ਨੂੰ ਸ਼ਰਮ ਆਉਣੀ ਚਾਹੀਦੀ ਹੈ। ਉਦੋਂ 80-80 ਸਾਲ ਦੇ ਬਜ਼ੁਰਗ ਸੜਕਾਂ 'ਤੇ ਬੈਠ ਕੇ ਆਏ ਹਾਂ। ਉਦੋਂ ਇਹਨੇ ਕਿਹਾ ਸੀ ਵੀ ਤੁਹਾਡੀਆਂ ਜਿਹੜੀਆਂ ਸਾਰੀਆਂ ਮੰਗਾਂ ਨੇ, ਜਾਇਜ਼ ਮੰਗਾਂ ਤੁਹਾਡੀਆਂ ਮੰਨੀਆਂ ਜਾਣਗੀਆਂ। ਪਰ ਉਸ ਤੋਂ ਬਾਅਦ ਜਿਹੜੀ ਮੋਦੀ ਹਕੂਮਤ ਆਪਦੇ ਵਾਅਦਿਆਂ ਤੋਂ ਮੁੱਕਰ ਗਈ। ਵਾਅਦਿਆਂ ਤੋਂ ਮੁੱਕਰਨ ਤੋਂ ਬਾਅਦ ਇਹਨੇ ਸਾਡੇ 'ਤੇ ਜਿਹੜੀ ਸਾਡੀ MSP ਹੈ ਉਹ ਸਾਨੂੰ ਨਹੀਂ ਦਿੱਤੀ। ਕਿਉਂਕਿ ਜਿਹੜੇ ਤੁਸੀਂ ਉਹ ਜਾਣਦੇ ਹੋ ਵੀਰੇ, ਜਿਹੜੇ ਆਪਣੇ ਕਿਸਾਨ ਵੀਰ ਨੇ ਇੰਨੀ ਇੰਨੀ ਫਸਲ ਕਮਾ ਕੇ ਦੁਨੀਆ ਵਾਸਤੇ ਦੇਸ਼ ਦਾ ਅੰਨਦਾਤਾ ਉਹਨਾਂ ਦਾ ਢਿੱਡ ਭਰ ਰਿਹਾ, ਪਰ ਜਿਹੜੇ ਲੋਕ ਨੇ ਸਾਡੇ ਕਿਸਾਨ ਕੰਮ ਕਰਨ ਵਾਲੇ, ਉਹਨਾਂ ਦੀ ਕੋਈ ਸੁਣਵਾਈ ਨਹੀਂ। ਜਦੋਂ ਅਸੀਂ ਆਪਣੇ ਖੇਤਾਂ ਦੇ ਵਿੱਚ ਫਸਲਾਂ ਤਿਆਰ ਕਰ ਸਕਦੇ ਹਾਂ, ਫਸਲਾਂ ਅਸੀਂ ਬੀਜ ਸਕਦੇ ਹਾਂ, ਸਾਲ ਸਾਲ ਭਰ ਉਹਦੀ ਰਾਖੀ ਕਰਦੇ ਹਾਂ, 6-6 ਮਹੀਨੇ ਸੱਪਾਂ ਦੇ ਸਿਰੀਆਂ ਲਾਦੜ ਕੇ ਅਸੀਂ ਕੰਮ ਕਰਦੇ ਹਾਂ ਖੇਤਾਂ ਦੇ ਵਿੱਚ। ਵਪਾਰੀ ਸਾਡੀਆਂ ਫਸਲਾਂ ਦੇ ਮੁੱਲ ਆ ਕੇ ਸਾਡੇ ਵਪਾਰੀ ਲਾਉਂਦੇ ਨੇ। ਜਿਹੜੇ ਸਾਮਰਾਜੀ ਵਪਾਰੀ ਨੇ, ਅਸੀਂ ਉਹਨਾਂ ਨੂੰ ਦੇਸ਼ ਚੋਂ ਬਾਹਰ ਕੱਢਣਾ ਚਾਹੁੰਦੇ ਹਾਂ। ਇਸੇ ਕਰਕੇ ਕਹਿੰਦੇ ਜਿਹੜੇ ਭਾਰਤ ਦੇ ਹਾਕਮ ਨੇ WTO ਦੀਆਂ ਨੀਤੀਆਂ ਚੋਂ ਬਾਹਰ ਆਉਣ, ਕਿਉਂਕਿ Punjab ਇਹਨਾਂ ਨੇ WTO ਦੇ ਹੱਥੋਂ ਇਹਨਾਂ ਨੇ ਵੇਚ ਰੱਖਿਆ। ਜਿਹੜੀ ਮੋਦੀ ਹਕੂਮਤ ਹੈ ਅਡਾਨੀ ਅੰਬਾਨੀਆਂ ਦੀ ਰਖੇਲ ਬਣ ਕੇ ਰਹਿ ਗਈ, ਉਹਨਾਂ ਦੇ ਕਠਪੁਤਲੀ ਬਣ ਗਈ, ਉਹਨਾਂ ਦੇ ਇਸ਼ਾਰਿਆਂ ਤੇ ਚੱਲਦੀ ਹੈ। ਕਿਉਂਕਿ ਜਿਹੜੇ ਸਾਡੇ ਵੀਰ ਨੇ ਕੰਮ ਕਰਨ ਵਾਲੇ, ਕਿਸਾਨ ਨੇ, ਮਜ਼ਦੂਰ ਨੇ, ਕੋਈ ਵੀ ਵਰਗ, ਛੋਟਾ ਵਰਗ, ਉਹਨੂੰ ਦੱਬਿਆ ਕੁਚਲਿਆ ਜਾ ਰਿਹਾ, ਉਹਨੂੰ ਦਿਨ ਰਾਤ ਦੱਬ ਰਹੇ ਨੇ। ਜਿਹੜੇ ਤਕੜੇ ਨੇ ਅਡਾਨੀ ਅੰਬਾਨੀ ਵਰਗੇ, ਉਹ ਹੋਰ ਤਕੜੇ ਹੁੰਦੇ ਜਾਂਦੇ ਨੇ। ਪਿਛਲੇ ਦਿਨ ਹੀ ਤੁਸੀਂ ਨੇ ਦੇਖਿਆ ਵੀ ਅਡਾਨੀ ਦੇ ਵਿਆਹ ਦੇ ਵਿੱਚ ਕਰੋੜਾਂ ਅਰਬਾਂ ਦੇ ਹਿਸਾਬ ਨਾਲ ਪੈਸਾ ਪਾਣੀ ਵਾਂਗੂ ਬਹਾਇਆ ਗਿਆ।
ਸਾਡੇ ਜਿਹੜੇ ਕਿਸਾਨ ਵੀਰ ਨੇ, ਉਹਨਾਂ ਦਾ ਗਲ ਘੋਟ ਕੇ ਇਹ ਪੈਸਾ ਪਾਣੀ ਵਾਂਗੂ ਉਹਨਾਂ ਨੇ ਲਾਇਆ। ਕੀ ਗੱਲ, ਉਹਨਾਂ ਨੇ ਕਿਹੜਾ ਅੱਡੀ ਕਮਾਈਆਂ ਕੀਤੀਆਂ ਨੇ ਵੀ ਜਿਹੜਾ ਸਾਡਾ ਅੰਨਦਾਤਾ ਹੈ ਇਹ ਸੜਕਾਂ ਤੇ ਭੁੱਖਾ ਮਰਨ ਲੱਗ ਰਿਹਾ, ਇੱਕ ਟਾਈਮ ਦੀ ਰੋਟੀ ਪਤਾ ਨਹੀਂ ਰੱਜ ਕੇ ਖਾਂਦਾ ਪਤਾ ਨਹੀਂ ਨਾ, ਗਲ ਗਲ ਸਾਡੇ ਸਿਰ ਇਹਨਾਂ ਦੇ ਕਰਜ਼ੇ। ਕਰਜ਼ੇ ਅਸੀਂ ਕੋਈ ਰਾਤ ਨੂੰ ਨਹੀਂ ਉੱਠ ਕੇ ਖਾਂਦੇ ਵੀ ਸਾਡੇ ਸਿਰ ਕਰਜ਼ੇ ਚੜੇ ਹੋਏ ਨੇ। ਜਿਹੜੀਆਂ ਸਰਕਾਰਾਂ ਨੇ, ਸਰਕਾਰਾਂ ਦੀ ਬਦੌਲਤ ਸਾਡੇ ਵੀਰਾਂ ਦੇ ਜਿਹੜੇ ਨੌਜਵਾਨ ਨੇ ਉਹਨਾਂ ਸਿਰ ਗਲ ਗਲ ਕਰਜ਼ੇ ਨੇ। ਇੱਕ ਵਾਸਤੇ ਅਸੀਂ ਕਹਿੰਦੇ ਹਾਂ ਵੀ ਨੌਕਰੀ ਦੀ ਮੰਗ, ਘਰ ਘਰ ਦੇ ਵਿੱਚ ਨੌਕਰੀ ਹੋਣੀ ਚਾਹੀਦੀ ਹੈ। ਜਿਹੜੇ ਸਾਡੇ ਨੌਜਵਾਨ ਪੀੜ੍ਹੀ ਹੈ, ਡਿਗਰੀਆਂ ਡਿਪਲੋਮੇ ਕਰੇ ਹੋਏ ਨੇ, ਪੜ੍ਹੇ ਲਿਖੇ ਨੌਜਵਾਨ ਵੀਰ ਨੇ, ਉਹਨਾਂ ਨੂੰ ਕੋਈ ਰੁਜ਼ਗਾਰ ਨਹੀਂ ਹੈਗਾ Punjab ਦੇ ਵਿੱਚ। ਨੌਜਵਾਨੀਆਂ ਸਾਡੀ ਬਾਹਰ ਨੂੰ ਜਾਈ ਜਾਂਦੀ ਹੈ, Punjab ਸਾਡਾ ਖਾਲੀ ਹੋਣ ਲੱਗ ਰਿਹਾ ਕਿਉਂਕਿ ਉਹਨਾਂ ਨੂੰ ਕੋਈ ਰੁਜ਼ਗਾਰ ਨਹੀਂ। ਕੁਛ ਵੀਰ ਤਾਂ ਸਾਡੇ ਬਾਹਰਲੇ ਦੇਸ਼ਾਂ ਨੂੰ ਜਾਈ ਜਾਂਦੇ ਨੇ, ਕੁਛ ਇੱਥੇ ਖੁਦਕੁਸ਼ੀਆਂ ਕਰ ਰਹੇ ਨੇ ਕਿਉਂਕਿ ਉਹਨਾਂ ਨੂੰ ਕੁਛ ਨਸ਼ਿਆਂ ਦੇ ਵੱਲ ਰਾਹ ਪੈ ਰਹੇ ਨੇ, ਉਹਨਾਂ ਨੂੰ ਰੁਜ਼ਗਾਰ ਨਹੀਂ, ਉਹਨਾਂ ਨੂੰ ਕੋਈ ਨੌਕਰੀਆਂ ਨਹੀਂ। ਇਸ ਕਰਕੇ ਉਹਦੀਆਂ ਨੌਕਰੀਆਂ ਦੀ ਮੰਗ ਕਰਦੇ ਹਾਂ। ਇੱਕ ਜਦੋਂ ਸਾਡੇ ਕਿਸਾਨ ਵੀਰ ਦਿਨ ਰਾਤ ਖੇਤਾਂ 'ਚ ਕੰਮ ਕਰਦੇ ਨੇ, ਇਹਨਾਂ ਵਾਸਤੇ 10,000 ਰੁਪਈਆ ਪੈਨਸ਼ਨ ਦਾ ਕਿਉਂ ਨਹੀਂ ਦਿੱਤਾ ਜਾ ਸਕਦਾ? ਜਦੋਂ ਹਰ ਇੱਕ ਵਰਗ ਨੂੰ ਜਿਹੜੇ ਨੌਕਰੀ ਕਰਦੇ ਨੇ ਉਹਨਾਂ ਨੂੰ ਦਿੱਤੇ ਜਾਂਦੇ ਨੇ, ਸਾਡੇ ਕਿਸਾਨਾਂ ਵਾਸਤੇ ਕਿਉਂ ਨਹੀਂ ਦਿੱਤੇ ਜਾਂਦੇ? ਸਾਡੇ ਕਿਸਾਨਾਂ ਨੂੰ 10,000 ਰੁਪਈਆ ਬੁਢਾਪਾ ਪੈਨਸ਼ਨ ਦੇਣੀ ਚਾਹੀਦੀ ਹੈ। ਇੱਕ ਸਾਡੀਆਂ ਜਿਹੜੀਆਂ 2020 ਦੇ ਵਿੱਚ ਆਪਾਂ ਨੇ ਬਿਜਲੀ ਐਕਟ ਕਾਨੂੰਨ ਬਣਿਆ ਸੀਗਾ, ਉਹ ਬਿਜਲੀ ਇੱਕ ਪਾਸੇ ਤਾਂ ਇਹ ਕਹਿੰਦਾ ਵੀ ਬਿਜਲੀ Bhagwant Mann ਸਰਕਾਰ ਕਹਿੰਦੀ ਆ ਤੁਹਾਡੀ ਬਿਜਲੀ ਮੈਂ ਮੁਫਤ ਕਰਤੀ, ਦੂਜੇ ਪਾਸੇ ਸਾਡੇ ਵਾਸਤੇ ਚਿੱਪ ਵਾਲੇ ਮੀਟਰ ਲੈ ਕੇ ਆ ਰਹੇ ਨੇ। ਜਿਹੜੀ ਸੈਂਟਰ ਦੀ ਇਹ Bhagwant Mann ਸੈਂਟਰ ਦੀ ਬਾਂਹ, ਸੈਂਟਰ ਨੇ ਇਹਦੀ ਬਾਂਹ ਮਰੋੜੀ ਹੋਈ ਹੈ। Bhagwant Mann ਇਹਦੇ ਵਿੱਚ ਕੁਛ ਨਹੀਂ ਕਰਦਾ। Bhagwant Mann ਵੀ ਸਰਕਾਰ ਸੈਂਟਰ ਦੇ ਹਿਸਾਬ ਨਾਲ ਚੱਲ ਰਿਹਾ ਹੈ, ਕਿਉਂ ਸੈਂਟਰ ਜਿਵੇਂ ਕਹਿੰਦੀ ਉਵੇਂ ਕਰਦਾ। ਦੂਜੇ ਪਾਸੇ ਇਹ ਚਿੱਪ ਵਾਲੇ ਮੀਟਰ ਲੈ ਕੇ ਆ ਰਿਹਾ। ਚਿੱਪ ਵਾਲੇ ਮੀਟਰਾਂ ਦੇ ਵਿੱਚ ਦੇਖੋ, ਜੇ ਚਿੱਪਾਂ ਪਿਆ ਕਰਨਗੀਆਂ ਤਾਂ ਆਪਣੀ ਬਿਜਲੀ ਆਇਆ ਕਰੂਗੀ, ਨਹੀਂ ਮੋਬਾਈਲਾਂ ਵਾਂਗੂ ਆਪਣੇ ਰਿਚਾਰਜ ਹੋਇਆ ਕਰਨਗੇ, ਨਹੀਂ ਆਪਣੇ ਕੱਟ ਜਿਆ ਕਰਨਗੇ। ਇਹੀ ਜੀ ਹਾਲਤ ਸਾਡੇ Punjab ਦੀ ਕਰਨ ਜਾ ਰਹੇ ਨੇ। Punjab ਤਾਂ ਇਹਨਾਂ ਨੇ ਇੱਕ ਸੂਬਾ ਐ ਕਹਿੰਦੇ ਨੇ ਵੀ ਇਹਦੀਆਂ ਜ਼ਮੀਨਾਂ ਤੇ ਇਹਦੇ ਪਾਣੀਆਂ ਤੇ ਕਬਜ਼ਾ ਕਰ ਲਓ। ਜਦੋਂ ਕਬਜ਼ਾ ਹੋ ਗਿਆ, ਆਟੋਮੈਟਿਕ ਜ਼ਮੀਨਾਂ ਕੰਪਨੀਆਂ ਲੈ ਜਾਣਗੇ, ਵੀ ਕੰਪਨੀਆਂ ਨੂੰ ਵੇਚ ਦੇਣਗੇ। ਪਰ ਜਿੰਨਾ ਚਿਰ ਸਾਡੇ 'ਚ ਦਮ ਹੈ, ਜਿਹੜੇ ਸਾਡੇ ਕਿਸਾਨ ਵੀਰ ਸੰਘਰਸ਼ ਕਰਦੇ ਨੇ, ਕਿਸਾਨ ਮਜ਼ਦੂਰ ਵੀਰ, ਅਸੀਂ ਦਮ 'ਚ ਦਮ ਹੈ, ਅਸੀਂ ਮਰਦੇ ਦਮ ਤੱਕ ਲੜਦੇ ਰਹਾਂਗੇ, ਜਿੱਤ ਕੇ ਆਵਾਂਗੇ। ਪਹਿਲਾਂ ਵੀ ਦਿੱਲੀ 'ਚ ਮੋਦੀ ਹਕੂਮਤ ਦਾ ਮੂੰਹ ਕੁੱਟ ਕੇ ਆਏ ਆ, ਹੁਣ ਵੀ ਕੁੱਟ ਕੇ ਆਵਾਂਗੇ, ਕਿਉਂਕਿ ਸਾਨੂੰ ਲੜਨ ਦੀ ਜ਼ਰੂਰ ਹੈ।
ਕੀ ਨਾਮ ਹੈ ਜੀ ਤੁਹਾਡਾ?
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਰਣਦੀਪ ਕੌਰ ਜੀ, ਤੁਸੀਂ ਅੱਜ ਜਾ ਰਹੇ ਹੋ, ਕਿੱਡਾ ਕੁ ਵੱਡਾ ਕਾਫਲਾ ਜਿਹੜਾ ਲੈ ਕੇ ਜਾ ਰਹੇ ਹੋ, ਕਿੰਨੀਆਂ ਕੁ ਬੱਸਾਂ ਇੱਥੋਂ ਜਾਣਗੀਆਂ, ਕਿੰਨੀ ਕੁ ਤਿਆਰੀ ਹੈ ਜਿਹੜੀ ਤੁਹਾਡੇ ਵੱਲੋਂ ਕੀਤੀ ਗਈ ਹੈ?
ਦੇਖੋ ਵੀਰੇ, ਕਾਫਲਾ ਤਾਂ ਨਾ ਜਦੋਂ ਤੁਰਦਾ ਹੈਗਾ, ਲੋਕ ਆਪ ਮੁਹਾਰੇ ਤੁਰਦੇ ਨੇ, ਉਦੋਂ ਹੀ ਪਤਾ ਲੱਗਦਾ ਜਾ ਕੇ ਵੀ ਕਿੱਡਾ ਕੁ ਕਾਫਲਾ ਹੈਗਾ। ਵੀ ਆਈਡੀਏ ਦੇ ਮੁਤਾਬਕ 50,000 ਦਾ ਇਕੱਠ ਅੱਜ ਆਪਣਾ ਉੱਥੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਦਾ ਹੋਣ ਜਾ ਰਿਹਾ ਹੈਗਾ, ਜਿਹਦੇ ਵਿੱਚ ਸਾਡੀਆਂ ਬੀਬੀਆਂ ਦੀ ਮਤਲਬ ਕਿ 25,000 ਤੋਂ 20,000 ਤੋਂ 25,000 ਤੱਕ ਦੀ ਗਿਣਤੀ ਹੈ ਉੱਥੇ ਪਹੁੰਚੂਗੀ ਹਰ ਹਾਲਤ ਦੇ ਵਿੱਚ। ਕਿਉਂਕਿ ਜਦੋਂ ਇਹ ਆਪ ਮੁਹਾਰੇ ਲੋਕ ਨੇਗੇ, ਜਦੋਂ ਕਰਜ਼ੇ ਦੇ ਦੱਬੇ ਹੋਏ ਲੋਕ, ਕੁਦਰਤ ਦੀਆਂ ਮਾਰਾਂ ਸਹਿਣ ਵਾਲੇ ਲੋਕ, ਤੇ ਮਤਲਬ ਕਿ ਹੱਕਾਂ ਦੀ ਲੜਾਈ ਲੜਨ ਵਾਲੇ ਲੋਕ ਆਪ ਮੁਹਾਰੇ ਸੜਕਾਂ ਦੇ ਉੱਤੇ ਉਤਰਦੇ ਨੇ, ਕਿਉਂਕਿ ਹੁਣ ਜਿਹੜੀਆਂ ਬੀਬੀਆਂ ਨੇਗੀਆਂ 3 ਸਾਲ ਤੋਂ ਲੈ ਕੇ ਇਹ ਸੰਘਰਸ਼ਾਂ ਦੇ ਰਾਹਾਂ ਤੇ ਤੁਰੀਆਂ ਹੋਈਆਂ ਨੇ, ਇਹ ਜੰਗ ਦੇ ਮੈਦਾਨ ਦੇ ਵਿੱਚ ਉਤਰੀਆਂ ਹੋਈਆਂ ਨੇ। ਇਹਨਾਂ ਨੂੰ ਸਾਰਾ ਪਤਾ ਹੈ ਕਿ ਆਪਣੇ ਹੱਕਾਂ ਦੀ ਲੜਾਈ ਕਿਵੇਂ ਲੜਨੀ ਹੈ। ਜਿਹੜੇ ਨੌਜਵਾਨ ਬੱਚੇ ਨੇ ਉਹ ਸਿਸਕ ਸਿਸਕ ਕੇ ਮਰ ਰਹੇ ਨੇ, ਮਹਿੰਗੀਆਂ ਪੜ੍ਹਾਈਆਂ ਕਰਾਉਂਦੇ ਨੇ ਮਾਂ-ਬਾਪ, ਲੱਖਾਂ ਦੀ ਪੜ੍ਹਾਈ ਕਰਾ ਕੇ ਜਦੋਂ ਬੱਚੇ ਆਪਣੇ ਮਤਲਬ ਕਿ ਬੇਰੁਜ਼ਗਾਰ ਰੁਲਦੇ ਨੇ, ਫਿਰ ਬੁੜੀਆਂ ਨੂੰ ਤਾਂ ਬੀਬੀਆਂ ਨੂੰ ਆਪੇ ਪਤਾ ਲੱਗਦਾ ਕਿ ਸਾਡੇ ਹੱਕਾਂ ਦੀ।
ਕਾਫੀ ਲੰਬੇ ਸਮੇਂ ਤੋਂ ਤੁਸੀਂ ਜਿਹੜਾ ਹੈਗਾ ਸੰਘਰਸ਼ ਲੜ ਰਹੇ ਹੋ, ਪਰ ਕੇਂਦਰ ਸਰਕਾਰ ਨੇ ਹਜੇ ਤੱਕ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ। ਅੱਜ ਵੀ ਜਿਹੜਾ ਹੈਗਾ ਇੱਕ ਦਿਨ ਦਾ ਜਿਹੜਾ ਮਹਾਪੰਚਾਇਤ ਦਾ ਐਲਾਨ ਕੀਤਾ ਹੋਇਆ ਸੰਯੁਕਤ ਕਿਸਾਨ ਮੋਰਚੇ ਵੱਲੋਂ, ਕੀ ਲੱਗਦਾ ਵੀ ਕੇਂਦਰ ਸਰਕਾਰ ਇਸ ਨੂੰ ਲੈ ਕੇ ਵੀ ਥੋੜ੍ਹਾ ਧਿਆਨ ਦੇਵੇਗੀ ਵੀ ਤੁਹਾਡੀਆਂ ਮੰਗਾਂ ਮੰਨੀਆਂ, ਕਿਉਂਕਿ ਇਲੈਕਸ਼ਨ ਲੋਕ ਸਭਾ ਚੋਣਾਂ ਵੀ ਜਿਹੜੀਆਂ ਸਿਰ ਤੇ ਆ ਗਈਆਂ?
ਮੰਗਾਂ ਤਾਂ ਸਰਕਾਰ ਨੂੰ ਮੰਨਣੀਆਂ ਹੀ ਪੈਣਗੀਆਂ। ਪਹਿਲਾਂ ਜਿਹੜੇ ਤਿੰਨ ਕਾਲੇ ਕਾਨੂੰਨ ਮੋਦੀ ਲੈ ਕੇ ਆਇਆ ਸੀਗਾ 2020 ਦੇ ਵਿੱਚ, 21 ਦੇ ਵਿੱਚ, ਉਹ ਕਿਹੜਾ ਆਪਾਂ ਨੇ ਲੜ ਕੇ ਵਾਪਸ ਕਰਵਾਏ ਨਹੀਂ ਹੈਗੇ। ਜਦੋਂ ਲੋਕਾਂ ਦੇ ਸਿਰ ਜੁੜ ਜਾਂਦੇ ਆ ਨਾ ਛੋਟੇ ਭਰਾ, ਤੇ ਫਿਰ ਉਦੋਂ ਸਰਕਾਰ ਨੂੰ ਮੰਗਾਂ ਤਾਂ ਨਾ ਆਪਦੀਆਂ ਮੰਨਣੀਆਂ ਪੈਂਦੀਆਂ ਨੇ। ਮੋਦੀ ਦਾ ਕੀ, ਇਹ WTO ਨੂੰ ਵੀ ਮੰਨਣੀਆਂ ਪੈਣਗੀਆਂ। ਇਹਨਾਂ ਨੂੰ ਉਹ ਨੀਤੀਆਂ ਦੇ ਵਿੱਚੋਂ ਬਾਹਰ ਆਉਣਾ ਪਊਗਾ, ਕਿਉਂਕਿ ਜਿਹੜਾ ਕਿਸਾਨ ਹੈਗਾ ਇਹਨਾਂ ਨੂੰ ਪਤਾ ਹੈਗਾ ਕਿ ਪੂਰੇ ਸੰਸਾਰ ਦਾ ਇਹ ਢਿੱਡ ਭਰਦਾ ਹੈਗਾ, ਕਿਉਂਕਿ ਜੇ ਕਿਸਾਨ ਹੀ ਨਾ ਰਿਹਾ, ਫਸਲਾਂ ਹੀ ਨਾ ਰਹੀਆਂ, ਫਿਰ ਇੱਥੇ ਸਰਕਾਰਾਂ ਵੀ ਕਿਹਦੇ ਸਿਰ ਤੇ ਰਾਜ ਕਰਨਗੀਆਂ। ਇਹ ਜਦੋਂ ਬੀਬੀਆਂ ਦਾ ਜੇ ਸਿਰ ਜੁੜਦਾ ਹੈਗਾ ਨਾ, ਉਦੋਂ ਆਪਾਂ ਹਰ ਇੱਕ ਮੰਗ ਸਰਕਾਰ ਤੋਂ ਮਨਾ ਹੀ ਲੈਂਦੇ ਹਾਂ।
ਅੱਜ ਤੁਸੀਂ ਚੱਲੇ ਹੋ, ਕਿਉਂਕਿ ਪਹਿਲਾਂ ਜਦੋਂ ਕਿਸਾਨ ਜਾ ਰਹੇ ਸੀ ਉਹਨਾਂ ਦੇ ਉੱਤੇ ਲਾਠੀ ਚਾਰਜ ਕੀਤਾ ਗਿਆ ਸੀ, ਗੋਲੀਆਂ ਮਾਰੀਆਂ ਗਈਆਂ ਸੀ, ਆਂਸੂ ਗੈਸ ਦੇ ਗੋਲੇ ਛੱਡੇ ਗਏ ਸੀ। ਕੀ ਹੁਣ ਜਿਹੜੀ ਤੁਹਾਨੂੰ ਪਰਮਿਸ਼ਨ ਜਿਹੜੀ ਹੈ ਦਿੱਤੀ ਗਈ ਹੈਗੀ ਜਿਸ ਨੂੰ ਲੈ ਕੇ?
ਪਰਮਿਸ਼ਨ ਤਾਂ ਸਰਕਾਰ ਦੇਖੋ ਅੱਗੇ ਜਾ ਕੇ ਪਤਾ ਲੱਗੂਗਾ ਵੀ ਕੀ ਕਰਦੇ ਨੇ, ਗੋਲੇ ਸਿੱਟਦੇ ਨੇ, ਪਾਣੀ ਸਿੱਟਦੇ ਨੇ, ਕਿ ਜੇ ਲਾਠੀ ਚਾਰਜ ਹੁੰਦਾ, ਕੁਛ ਹੁੰਦਾ, ਉਹ ਅਸੀਂ ਪਰਮਿਸ਼ਨ ਲੈ ਕੇ ਆਏ ਹਾਂ, ਜਾ ਰਹੇ ਹਾਂ। ਇੱਕ ਦਿਨ ਦੀ ਮਹਾਪੰਚਾਇਤ ਹੈ ਜਿਹੜੀ ਹੋਣ ਜਾ ਰਹੀ ਹੈ, ਉਹ ਅਸੀਂ ਕਰਕੇ ਵਾਪਸ ਮੁੜਾਂਗੇ। ਲਾਠੀ ਚਾਰਜ ਵੀ ਝੱਲਾਂਗੇ, ਅਥਰੂ ਗੈਸ ਵੀ ਝੱਲਾਂਗੇ, ਪਾਣੀ ਦੇ ਵਿਛਾੜਾਂ ਵੀ, ਸਭ ਕੁਝ ਝੱਲਣ ਨੂੰ ਤਿਆਰ ਖੜੇ ਆ।
ਪਰ ਜਿਹੜੇ ਆ ਹੁਣ ਹੋਇਆ ਸੀ ਪਿੱਛੇ ਜੇ, ਕਿਸ ਤਰ੍ਹਾਂ ਦੇਖ ਰਹੇ ਹੋ ਵੀ ਹਰਿਆਣਾ ਸਰਕਾਰ ਨੇ ਜਿਹੜਾ ਜ਼ੁਲਮ ਕਰਿਆ?
ਉਹ ਹਰਿਆਣਾ ਸਰਕਾਰ ਦੀ ਗਲਤੀ, ਉਹਦੀ ਅਸੀਂ ਸਾਰੀ ਜਥੇਬੰਦੀ ਨਿਖੇਧੀ ਕਰਦੇ ਹਾਂ। ਨਿਹੱਥੇ ਕਿਸਾਨਾਂ ਤੇ ਵਾਰ ਕੀਤਾ ਹੈਗਾ, ਜਿਵੇਂ ਸਾਡਾ ਨੌਜਵਾਨ ਹੈਗਾ ਉੱਥੇ Shubhkaran Singh, ਉੱਥੇ ਬਾਰਡਰ ਦੇ ਉੱਤੇ ਸ਼ਹੀਦ ਹੋਇਆ ਹੈਗਾ, ਸਿੱਧੀਆਂ ਗੋਲੀਆਂ ਮਾਰੀਆਂ ਨੇ ਪੁਲਿਸ ਨੇ, ਕਿਉਂਕਿ ਇਹ ਹਰਿਆਣੇ ਵਾਲੀ ਪੁਲਿਸ ਦਾ ਆਪਣੇ Punjab ਦੇ ਵਿੱਚ ਐਂਟਰ ਹੋ ਕੇ ਜਿਹੜਾ ਸਾਡੇ ਨੌਜਵਾਨਾਂ ਤੇ ਹਮਲਾ ਕੀਤਾ, ਉਹਦੀ ਅਸੀਂ ਸਖਤ ਨਿਖੇਧੀ ਕਰਦੇ, ਉਹਦਾ ਹੱਕ ਹੀ ਨਹੀਂ ਬਣਦਾ ਸੀ।
ਬਿਲਕੁਲ ਬਿਲਕੁਲ। ਜੇ ਕਿਸਾਨਾਂ ਦੀ ਗੱਲ ਕਰੀਏ, ਬੀਬੀਆਂ ਨੇ ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਵੀ ਹੁਣ ਅਸੀਂ ਦਿੱਲੀ ਪਹੁੰਚਾਂਗੇ ਤੇ ਆਪਣੀਆਂ ਜਿਹੜੀਆਂ ਮੰਗਾਂ ਮਨਵਾ ਕੇ ਹੀ ਵਾਪਸ ਮੁੜਾਂਗੇ। ਅਨਿਲ ਜੈਨ, ABP Sanjha, Sangrur.